ਮੈਂ ਅੱਜ ਤੁਹਾਨੂੰ ਪਤਾ ਮੈਂ ਰੋ ਰਹੀ, ਗੱਲ ਤੋਂ ਰੋ ਰਹੀ ਹਾਂ, ਮੇਰੀ ਨਾ ਬਹੁਤ ਜ਼ਿਆਦਾ ਦਿਮਾਗ 'ਤੇ ਟੈਨਸ਼ਨ ਪਈ ਆ। ਕਿਹੜੀ ਗੱਲ ਦੀ ਪਈ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਆਪਣੇ ਜਲੰਧਰ ਸ਼ਹਿਰ ਦੇ ਵਿੱਚ 13 ਸਾਲ ਦੀ ਕੁੜੀ ਨਾਲ 60 ਸਾਲ ਦੇ ਬੁੜੇ ਨੇ ਰੇਪ ਕੀਤਾ। ਉਹ ਵੀ ਕਿਹਨੇ? ਕਲੰਕਿਤ ਨੇ। ਸਿਰ 'ਤੇ ਪੱਗ, ਗਾਤਰਾ ਤੇ ਦਾੜ੍ਹਾ, ਬਦਨਾਮ ਕੀਤਾ ਇਹਨੇ ਸਰਦਾਰੀ ਨੂੰ, ਸਿੱਖੀ ਨੂੰ। ਪਰ ਮੈਂ ਹੁਣ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਕੁੜੀਆਂ ਨੂੰ ਮਾੜਾ ਬੋਲਣ ਵਾਲਿਓ, ਕੁੜੀਆਂ ਦੇ ਕੱਪੜਿਆਂ 'ਤੇ ਟਰੋਲਿੰਗ ਕਰਨ ਵਾਲਿਓ, ਕੁੜੀਆਂ ਨੂੰ ਸਾਰਾ ਕੁਛ ਕਹਿਣ ਵਾਲਿਓ, ਹੁਣ ਤੁਸੀਂ ਕਿੱਥੇ ਹੋ? ਸਾਰੇ ਚੁੱਪ-ਚਾਪ ਬੈਠੇ ਹੋ। ਇੱਕ ਬੱਚੀ ਦੀ ਮਾਂ ਤੋਂ ਪੁੱਛ ਕੇ ਦੇਖੋ, 13 ਸਾਲ ਦੀ ਬੱਚੀ ਨਾਲ ਰੇਪ ਹੋਇਆ, ਉੱਤੋਂ ਉਹਦੀ ਮੌਤ ਹੋਈ। ਕਿੰਨੇ ਮਤਲਬ ਦੁੱਖ ਦੀ ਖਬਰ ਆ। ਅਸੀਂ ਲੋਕ ਚੁੱਪ ਬੈਠੇ ਹਾਂ, ਲਾਹਨਤਾਂ ਨੇ ਸਾਡੇ 'ਤੇ। ਅਸੀਂ ਉਹ ਲੋਕ ਹਾਂ ਜਿਹੜੇ ਅਸੀਂ ਕੁੜੀਆਂ 'ਤੇ ਹਵਾ ਕਰ ਦਿੰਦੇ ਹਾਂ ਅਤੇ ਕੁੜੀਆਂ ਨੂੰ ਗਲਤ ਬੋਲਿਆ ਜਾਂਦਾ। ਅਸੀਂ ਉਹ ਲੋਕ ਹਾਂ ਜਿਹੜੇ ਕਿਸੇ ਦੇ ਬੱਚੇ ਦੇ ਮਰਨ ਦੀ ਖੁਸ਼ੀ ਦੇ ਵਿੱਚ ਉਹ ਕਰ ਰਹੇ ਹਾਂ। ਮਾਂ ਤਾਂ ਫਿਰ ਇਹੀ ਸੋਚਦੀ ਹੋਊ ਕਿ ਮੇਰੀ ਕੁੜੀ ਛੋਟੀ ਹੁੰਦੀ ਮਰ ਜਾਂਦੀ। ਬਹੁਤ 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 ਹੀ ਮਾੜੀ ਗੱਲ ਆ, ਨਾ ਸਹਿਣ ਜੋਗੀ ਗੱਲ ਆ ਇਹ। ਜੇ ਆਪਣੇ ਘਰਾਂ ਦੇ ਵਿੱਚ ਅੱਜ ਕੁੜੀਆਂ ਨਹੀਂ, ਕੱਲ੍ਹ ਨੂੰ ਵਿਆਹ ਹੋਣੇ ਨੇ, ਕੱਲ੍ਹ ਨੂੰ ਭਰਾਵਾਂ ਦੇ, ਕਿਸੇ ਦੇ ਘਰ 'ਚ ਵੀ ਕੁੜੀ ਹੋ ਸਕਦੀ ਆ। ਸਾਡੇ ਬੱਚੇ ਸੇਫ ਨਹੀਂ।